ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਪੀਤੇ ਨੇ ਪਿਆਲੇ ਤੇਰੇ ਨਾਮ ਦੇ, ਸਦਾ ਰੰਗ ਚੜ੍ਹੇ ਰਹਿਣਗੇ। ਜਿਨ੍ਹਾਂ ਪੀਤੇ ਨੇ ਪਿਆਲੇ ਤੇਰੇ ਨਾਮ ਦੇ, ਸਦਾ ਰੰਗ ਚੜ੍ਹੇ ਰਹਿਣਗੇ। ਜਿਨ੍ਹਾਂ ਜਾਨ ਕੀਤੀ ਤੇਰੇ ਹਵਾਲੇ, ਸਦਾ ਰੰਗ ਚੜ੍ਹੇ ਰਹਿਣਗੇ। ਜਿਨ੍ਹਾਂ ਜਾਨ ਕੀਤੀ ਤੇਰੇ ਹਵਾਲੇ, ਸਦਾ ਰੰਗ ਚੜ੍ਹੇ ਰਹਿਣਗੇ। ਜਿਨ੍ਹਾਂ ਪੀਤੇ ਨੇ ਪਿਆਲੇ ਤੇਰੇ ਨਾਮ ਦੇ, ਸਦਾ ਰੰਗ ਚੜ੍ਹੇ ਰਹਿਣਗੇ। ਜਿਨ੍ਹਾਂ ਪੀਤੇ ਨੇ ਪਿਆਲੇ ਤੇਰੇ ਨਾਮ ਦੇ, ਸਦਾ ਰੰਗ ਚੜ੍ਹੇ ਰਹਿਣਗੇ। ਜਿਨ੍ਹਾਂ ਠਾਕਰ ਭਗਤ ਕੇ ਰੱਬ ਨੂੰ ਪਾ ਲਿਆ, ਧੰਨੇ ਭਗਤ ਨੇ ਰੱਬ ਨੂੰ ਪਾ ਲਿਆ। ਠਾਕਰ ਸਮਝ ਉਹਨੇ ਪੂਜਾ ਨੂੰ ਕਰ ਲਿਆ, ਠਾਕੁਰ ਸਮਝ ਉਹਨੇ ਪੂਜਾ ਨੂੰ ਕਰ ਲਿਆ। ਮਨ ਚਰਨਾਂ ਦੇ ਨਾਲ ਉਹਨੇ ਸੀ ਲਿਆ, ਸਦਾ ਰੰਗ ਚੜ੍ਹੇ ਰਹਿਣਗੇ। ਜਿਨ੍ਹਾਂ ਪੀਤੇ ਨੇ ਪਿਆਲੇ ਤੇਰੇ ਨਾਮ ਦੇ, ਸਦਾ ਰੰਗ ਚੜ੍ਹੇ ਰਹਿਣਗੇ। ਜਿਨ੍ਹਾਂ ਪੀਤੇ ਨੇ ਪਿਆਲੇ ਤੇਰੇ ਨਾਮ ਦੇ, ਸਦਾ ਰੰਗ ਚੜ੍ਹੇ ਰਹਿਣਗੇ। ਧੰਨੇ ਭਗਤ ਨੇ ਰੱਬ ਨੂੰ ਪ੍ਰਗਟ ਕੀਤਾ, ਧੰਨੇ ਭਗਤ ਨੇ ਰੱਬ ਨੂੰ ਪ੍ਰਗਟ ਕੀਤਾ। ਭੁੱਖੇ ਰਹਿ ਕੇ ਉਹਨੇ ਮਨ ਨੂੰ ਸੀਤਾ, ਭੁੱਖੇ ਰਹਿ ਕੇ ਉਹਨੇ ਮਨ ਨੂੰ ਸੀਤਾ। ਉਹਨੇ ਠਾਕਰ ਵਿੱਚੋਂ ਰੱਬ ਨੂੰ ਬੁਲਾ ਲਿਆ, ਸਦਾ ਰੰਗ ਚੜ੍ਹੇ ਰਹਿਣਗੇ। ਉਹਨੇ ਠਾਕਰ ਵਿੱਚੋਂ ਰੱਬ ਨੂੰ ਬੁਲਾ ਲਿਆ, ਸਦਾ ਰੰਗ ਚੜ੍ਹੇ ਰਹਿਣਗੇ। ਜਿਨ੍ਹਾਂ ਪੀਤੇ ਨੇ ਪਿਆਲੇ ਤੇਰੇ ਨਾਮ ਦੇ, ਸਦਾ ਰੰਗ ਚੜ੍ਹੇ ਰਹਿਣਗੇ।
ਇਹ ਰੰਗ ਚੜ੍ਹਿਆ ਪੀਲਣੀ ਮਾਈ ਨੂੰ, ਇਹ ਰੰਗ ਚੜ੍ਹਿਆ ਪੀਲਣੀ ਮਾਈ ਨੂੰ। ਉਹਨੇ ਜੰਗਲਾਂ ਵਿੱਚੋਂ ਬੇਰਾਂ ਨੂੰ ਚੁਣਿਆ, ਜੰਗਲਾਂ ਦੇ ਵਿੱਚੋਂ ਉਹਨੇ ਬੇਰਾਂ ਨੂੰ ਚੁਣਿਆ। ਲਿਆ ਕੇ ਉਹਨੇ ਠੱਕ ਸ੍ਰੀ ਰਾਮ ਅੱਗੇ ਧਰਿਆ, ਲਿਆ ਕੇ ਬੇਰ ਸ੍ਰੀ ਰਾਮ ਅੱਗੇ ਧਰਿਆ। ਰਾਮ ਜੂਠੇ ਬੇਰਾਂ ਨੂੰ ਭੋਗ ਲਾ ਲਿਆ, ਸਦਾ ਰੰਗ ਚੜ੍ਹੇ ਰਹਿਣਗੇ। ਰਾਮ ਝੂਠੇ ਬੇਰਾਂ ਨੂੰ ਭੋਗ ਲਾ ਲਿਆ, ਸਦਾ ਰੰਗ ਚੜ੍ਹੇ ਰਹਿਣਗੇ। ਪੀਲਣੀ ਬਾਈ ਦੇ ਨੈਣਾਂ ਵਿੱਚੋਂ ਨੀਰ ਸੀ ਵਗਦਾ, ਪੀਲਣੀ ਮਾਈ ਦੇ ਨੈਣਾਂ ਵਿੱਚੋਂ ਨੀਰ ਸੀ ਵਗਦਾ। ਜੂਠੇ ਬੇਰਾਂ ਦਾ ਉਹਨੇ ਅੰਮ੍ਰਿਤ ਛਕਿਆ, ਜੂਠੇ ਬੇਰਾਂ ਦਾ ਉਹਨੇ ਅੰਮ੍ਰਿਤ ਛਕਿਆ। ਪੀਲਣੀ ਨੂੰ ਗਲੇ ਨਾਲ ਲਾ ਲਿਆ, ਸਦਾ ਰੰਗ ਚੜ੍ਹੇ ਰਹਿਣਗੇ। ਜਿਨ੍ਹਾਂ ਪੀਤੇ ਨੇ ਪਿਆਲੇ ਤੇਰੇ ਨਾਮ ਦੇ, ਸਦਾ ਰੰਗ ਚੜ੍ਹੇ ਰਹਿਣਗੇ। ਜਿਨ੍ਹਾਂ ਪੀਤੇ ਨੇ ਪਿਆਲੇ ਤੇਰੇ ਨਾਮ ਦੇ, ਸਦਾ ਰੰਗ ਚੜ੍ਹੇ ਰਹਿਣਗੇ।